ਸਤਿ ਸ਼੍ਰੀ ਅਕਾਲ, ਕੀ ਹਾਲ ਆ ਮੇਰੇ ਪੁੱਤ ਦਾ?
ਮੈਂ ਠੀਕ ਆ, ਤੁਸੀਂ ਠੀਕ ਹੋ?
ਹਾਂ।
ਡੈਡੀ ਠੀਕ ਨੇ?
ਠੀਕ ਆ ਪੁੱਤ।
ਸਾਰੇ ਠੀਕ ਨੇ?
ਸਾਰੇ ਠੀਕ ਆ।
ਨਜ਼ਰ ਨਹੀਂ ਆਉਂਦੇ, ਸੇਵਕ ਕਿੱਥੇ ਗਿਆ ਜੇ?
ਉਹ ਗਿਆ ਕਿਤੇ।
ਕਿੱਧਰ ਚਲਾ ਗਿਆ ਵਾ? ਉਹਨੂੰ ਪਤਾ ਦਿਨ ਤਿਉਹਾਰ ਹੈਗਾ, ਘਰ ਰਵੇ, ਕਿਸੇ ਨੇ ਆਣਾ, ਕਿਸੇ ਨੇ ਜਾਣਾ ਵਾ।
ਆ ਜਾਏਗਾ, ਤੂੰ ਕੀ ਸੇਵਕ ਦੀ ਟੈਨਸ਼ਨ ਲੈਂਦੀ ਰਹਿੰਦੀ ਆ।
ਚਲੋ ਠੀਕ ਹੈ।
ਹਾਂ। ਚੱਲ ਬਹਿ ਜਾ ਅੰਜੂ, ਮੈਂ ਪਾਣੀ ਲਿਆਵਾਂ ਪੁੱਤ ਤੇਰੇ ਲਈ।
ਠੀਕ ਹੈ।
ਬਹਿ ਜਾ।
ਸਤਿ ਸ਼੍ਰੀ ਅਕਾਲ ਭਾਬੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ?
ਮੈਂ ਵੀ ਠੀਕ ਹੈਗੀ ਆ। ਹੋਰ ਸੁਣਾਓ, ਪੇਕੇ ਘਰ ਠੀਕ ਸਾਰੇ ਤੁਹਾਡੇ?
ਬਹੁਤ ਵਧੀਆ, ਤੁਸੀਂ ਦੱਸੋ?
ਮੈਂ ਤਾਂ ਬਿਲਕੁਲ ਠੀਕ ਠਾਕ ਹਾਂ। ਬੱਚਿਆਂ ਨੂੰ ਛੁੱਟੀ ਸੀ ਤੇ ਉਹਨਾਂ ਦੀ ਕਿਤੇ ਭੂਆ ਆ ਗਈ।
ਅੱਛਾ।
ਤੇ ਫਿਰ ਉਹ ਆਈ ਹੈ ਤੇ ਮੈਂ ਮੰਮੀ ਨੂੰ ਕਿਤੇ ਕਹਿ ਤਾ ਮੈਂ ਹੋਵਾਂ, ਤੇ ਮੰਮੀ ਕਹਿੰਦੇ ਚੱਲੀ ਆ ਤੇ ਇੱਕ ਰਾਤ ਲਾ ਹੀ ਆ ਤੂੰ, ਤੇ ਬੱਚੇ ਮੈਂ ਵੇਖ ਲਾਂਗੀ। ਮੈਂ ਕਿਹਾ ਚਲੋ ਠੀਕ ਹੈ।
ਇੱਕ ਕੇ ਭਾਵੇਂ ਦੋ ਰਾਤਾਂ ਰਹੋ ਤੁਸੀਂ।
ਨਹੀਂ ਨਹੀਂ, ਬਸ ਇੱਕ ਰਾਤ ਹੀ। ਮੇਰੀ ਵੀ ਨਨਾਣ ਆਈ ਹੋਈ ਆ, ਮਿਲਣ ਦੇ ਬਹਾਨੇ ਆਈ ਤੇ ਮੰਮੀ ਕਹਿੰਦੇ ਰਾਤ ਹੀ ਤੂੰ ਰਹਿ ਕੇ ਆਈਂ, ਤੇ ਮੈਂ ਕਿਹਾ ਚੱਲ ਮੈਂ ਰਾਤ ਰੁਕ ਲੂੰਗੀ, ਮੁੜ ਕੇ 2 ਦਿਨ ਮੇਰੀ ਨਨਾਣ ਨੇ ਆਉਣਾ, ਮੈਂ ਉਹਦੀ ਵੀ ਸੇਵਾ ਪਾਣੀ ਕਰਨੀ ਹੈ ਅਕਸਰ।
ਬਿਲਕੁਲ ਜੀ।
ਹੋਰ ਸੁਣਾਓ, ਤੁਹਾਡੇ ਪੇਕੇ ਆਏ ਨਹੀਂ ਫਿਰ ਦੀਵਾਲੀ ਦੂਲੀ ਦੇਣ ਹਜੇ?
ਹਾਂਜੀ, ਨਹੀਂ, ਮੇਰੀ ਹੋਈ ਸੀ ਸਵੇਰੇ ਮੰਮੀ ਨਾਲ ਗੱਲ, ਕਹਿੰਦੇ ਕੋਈ ਨਾ ਆ ਜਾਵਾਂਗੇ ਕੱਲ।
ਅੱਛਾ ਅੱਛਾ, ਚਲੋ ਠੀਕ ਹੈ।
ਦੀਦੀ, ਮੈਂ ਨਾ ਚਾਹ ਧਰਦੀ ਆ, ਮੰਮੀ ਨੂੰ ਨਾ ਮੈਂ ਪਕੌੜੇ ਕੱਢਣ ਲੈ, ਮੈਂ ਕਿਹਾ ਮੈਂ ਪਾਣੀ ਦੇ ਕੇ ਆਉਂਦੀ ਆਂ, ਨਾਲ ਮੈਂ ਮਿਲ ਆਉਂਦੀ ਆ।
ਠੀਕ ਹੈ, ਠੀਕ ਹੈ ਭਾਬੀ, ਠੀਕ ਹੈ। ਚਲੋ, ਚੰਗੇ ਨੇ ਮੇਰੇ ਪਰਿਵਾਰ ਵਾਲੇ। ਕਦੀ ਇੱਥੇ ਮੇਰੀ ਜਗ੍ਹਾ ਹੁੰਦੀ ਸੀ, ਅੱਜ ਮੇਰੀ ਭਾਬੀ ਦੀ ਹੈ। ਚਲੋ ਰਾਜੀ ਰਵੇ। ਮੈਂ ਨਾ ਸਮਾਨ ਰੱਖ ਲਵਾਂ ਅੰਦਰ, ਐਵੇਂ ਮੁੜ ਕੇ ਇੱਧਰ ਉੱਧਰ।
ਦੀਦੀ, ਅੱਜ 10 ਮਿੰਟ ਹੋਏ ਆ ਮੈਨੂੰ ਇੱਧਰ ਉੱਧਰ ਗਏ ਨੂੰ, ਤੇ ਤੁਸੀਂ ਉਹਦਾ ਫੋਲਾ ਫਲਾਈ ਡੈ ਪਏ ਜੇ ਕਰਨ।
ਨਾ ਨਾ ਸਿਮਰਤ, ਮੈਂ ਫੋਲਾ ਫਾਲੀ ਥੋੜੀ ਕਰਦੀ ਪਈ, ਮੈਂ ਤਾਂ ਬਸ ਆਪਣਾ ਪਰਸ ਰੱਖਣ ਲੱਗੀ ਸੀ ਅਲਮਾਰੀ ਦੇ ਵਿੱਚ, ਹੋਰ ਤਾਂ ਕੋਈ ਗੱਲ ਨਹੀਂ।
ਦੀਦੀ, ਪਰਸ ਹੀ ਆ, ਇਹਦੇ 'ਚ ਤੁਸੀਂ ਕਿਹੜਾ ਗਹਿਣਾ ਲੁਕਾ ਕੇ ਲੈ ਆਏ ਜੀ ਉੱਥੋਂ, ਕਿ ਜਾਂ ਇੱਥੇ ਸਾਂਭਿਆ ਨਹੀਂ ਜਾਣਾ ਜਾਂ ਰੱਖਿਆ ਨਹੀਂ ਜਾਣਾ। ਜੋ ਕੋਈ ਵੀ ਸਮਾਨ ਹੈ, ਤੁਸੀਂ ਬਾਹਰ ਰਹਿਣ ਦਿਓ, ਇੱਥੇ ਕਿਹੜਾ ਕੋਈ ਚੋਰ ਪੈਂਦੇ ਆ। ਤੇ ਰਹੀ ਗੱਲ ਅਲਮਾਰੀ ਦੀ, ਬੰਦੇ ਦੀ ਨਾ ਆਪਣੀ ਪ੍ਰਾਈਵੇਸੀ ਵੀ ਬੜੀ ਵੱਡੀ ਚੀਜ਼ ਹੁੰਦੀ ਆ। ਹੋ ਸਕਦਾ ਵੀ ਆਪਣੀ ਕੋਈ ਵੱਖਰੀ ਚੀਜ਼ ਰੱਖੀ ਹੋਵੇ, ਆਪਣੀ ਸਾਫ਼ ਸਫਾਈ ਕੀਤੀ ਹੋਵੇ, ਕੋਈ ਚੀਜ਼ ਰੱਖੀ ਹੋਵੇ। ਇਦਾਂ ਨਾ ਦੀਦੀ ਤੁਹਾਡੇ ਸਿਰ ਤੇ ਕੋਈ ਗੱਲ ਆਊਗੀ। ਇਸ ਤੋਂ ਚੰਗਾ ਨਾ ਜਿਹੜੀ ਤੁਹਾਡੀ ਚੀਜ਼ ਹੈ ਨਾ, ਇਹਨੂੰ ਸਾਈਡ ਤੇ ਰੱਖਿਆ ਕਰੋ। ਤੁਹਾਨੂੰ ਪਤਾ ਵਾ ਕਿ ਜੇ ਤੁਸੀਂ ਵਰਤਣੀ, ਤੁਹਾਨੂੰ ਚਾਹੀਦੀ ਹੈ, ਤੁਸੀਂ ਜ਼ਰੂਰੀ ਅਲਮਾਰੀ 'ਚ ਰੱਖਣੀ? ਆਪਣੇ ਸਿਰਹਾਣੇ ਰੱਖ ਕੇ ਸੌਂ ਜਾਓ।
ਐਦਾਂ ਕਿਉਂ ਬੋਲਦੇ ਪਏ ਹੋ? ਮੈਂ ਤੁਹਾਡੀ ਕਿਸੇ ਚੀਜ਼ ਨੂੰ ਕਦੀ ਹੱਥ ਨਾ ਲਾਵਾਂ। ਤੁਹਾਨੂੰ ਪਤਾ ਹੈ, ਤੁਹਾਡੇ ਵਿਆਹ ਤੋਂ ਪਹਿਲਾਂ ਆਹ ਕਮਰਾ ਮੇਰਾ ਸੀ, ਇਹ ਅਲਮਾਰੀ ਵੀ ਮੇਰੀ ਸੀ। ਬਸ ਆਪਣਾ ਸਮਝ ਕੇ ਮੈਂ ਬੈਗ ਹੀ ਵਿੱਚ ਰੱਖਣ ਲੱਗੀ, ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾਤੀਆਂ। ਇਹ ਚੰਗੀ ਗੱਲ ਨਹੀਂ ਸੀ।
ਦੀਦੀ, ਉਹ ਪਹਿਲਾਂ ਸੀ, ਇਹ ਅੱਜ ਆ। ਜੇ ਉਹ ਕੱਲ ਸੀ ਨਾ, ਤੇ ਅੱਜ ਆ। ਅੱਜ ਮੈਂ ਇਸ ਕਮਰੇ ਦੀ ਮਾਲਕਿਨ ਆ, ਠੀਕ ਆ? ਇੱਕ ਇੱਕ ਚੀਜ਼ ਘਰ 'ਚ ਮੈਂ ਰੱਖੀ, ਆਪਣੇ ਤਰੀਕੇ ਨਾਲ ਰੱਖੀ। ਰਹੀ ਗੱਲ ਅਲਮਾਰੀ ਦੀ, ਅਲਮਾਰੀ 'ਚ ਨਾ ਮੇਰੇ ਕੱਪੜੇ ਤੇ ਸੇਵਕ ਦੇ ਕੱਪੜੇ ਆ, ਅਸੀਂ ਆਪਣਾ ਸਮਾਨ ਰੱਖਿਆ ਹੁੰਦਾ ਵਾ, ਠੀਕ ਆ? ਇਹ 'ਚ ਸਾਨੂੰ ਪਤਾ ਕਿੱਥੇ ਰੱਖਣਾ, ਕਿੱਥੇ ਢੱਕਣਾ। ਅੱਜ ਤੱਕ ਤੇ ਮੰਮੀ ਨੇ ਨਹੀਂ ਕਦੀ ਇਹ ਚੀਜ਼ ਫੋਲਾ ਫਲਾਈ ਕੀਤੀ, ਨਾ ਉਹਨਾਂ ਨੇ ਕਦੀ ਪੁੱਛਿਆ, ਤੇ ਮੈਂ ਤੇ ਚਾਹੋ ਚਾਹੂੰਗੀ ਤੇ ਤੁਸੀਂ ਵੀ ਨਾ ਕਦੀ ਪੁੱਛਿਓ।
ਚੱਲ ਭਾਬੀ, ਬਸ ਕਰ, ਗਲਤੀ ਹੋ ਗਈ ਮੇਰੇ ਕੋਲੋਂ, ਮੈਂ ਤੇਰੀ ਅਲਮਾਰੀ ਨੂੰ ਹੱਥ ਨਾ ਲਾਵਾਂ।
ਮੈਂ ਭੁੱਲ ਗਈ ਸਾਂ, ਇੱਥੇ ਜੰਮੀ ਪਲੀ ਆ, ਇੱਥੇ ਹੀ ਖੇਡੀ ਆ, ਇੱਥੇ ਹੀ ਵਿਆਹੀ ਗਈ ਆ। ਪਰ ਹੁਣ ਇਹ ਤੇਰੀਆਂ ਚੀਜ਼ਾਂ ਨੇ, ਇਹ ਚੀਜ਼ ਦਾ ਮੈਨੂੰ ਨਾ ਚਾਨਣ ਅੱਜ ਪੈ ਗਿਆ। ਚਲ ਠੀਕ ਹੈ, ਮੈਂ ਮੰਮੀ ਵੱਲ ਰੱਖ ਦੇਣੀ ਆ।
ਬਹਾਨਾ ਤੇ ਇੰਜ ਬਣਾਉਂਦੀ ਆ ਕਿ ਇਦਾਂ ਕਿਸੇ ਗੱਲ ਦਾ ਇਹਨਾਂ ਨੂੰ ਪਤਾ ਨਹੀਂ ਹੁੰਦਾ। ਬਸ ਵੇਖਣ ਇਹੋ ਡਈ ਆ ਕਿ ਭਾਬੀ ਨੇ ਕੀ ਕੁਝ ਲਿਆਂਦਾ ਤੇ ਕੀ ਕੁਝ ਰੱਖਿਆ ਤੇ ਕੀ ਕੁਝ ਢੱਕਿਆ। ਫੋਲਾ ਫਲਾਈ ਕਰਨ ਦੀ ਵੈਸੇ ਇਹਦੀ ਆਦਤ ਨਹੀਂ ਜਾਂਦੀ। ਜੋ ਪਿੱਛੋਂ ਸਿੱਖ ਕੇ ਗਈ, ਉਹ ਅੱਗੇ।
ਕੀ ਹੋਇਆ ਈ? ਅੰਜੂ, ਇੱਧਰ ਮੂੰਹ ਕਰ।
ਮੰਮੀ ਵੇਖੋ, ਮੈਨੂੰ ਆਏ ਨੂੰ ਅਜੇ ਘੜੀ ਕੀ ਹੋਈ ਹੈ ਤੇ ਵੇਖੋ ਨਾ ਸਿਮਰਤ ਭਾਬੀ ਕਿੱਦਾਂ ਮੈਨੂੰ ਬੋਲਣ ਡਏ ਨੇ। ਮੈਂ ਤੇ ਬਸ ਆਪਣਾ ਪਰਸ ਨਾ ਅਲਮਾਰੀ 'ਚ ਹੀ ਰੱਖਣ ਲੱਗੀ ਸਾਂ ਤੇ ਬਾਂਹ ਫੜ ਕੇ ਮੈਨੂੰ ਚਾਰ ਸੁਣਾਤੀਆਂ ਕਿ ਇਹ ਮੇਰਾ ਕਮਰਾ, ਮੇਰੀਆਂ ਚੀਜ਼ਾਂ, ਇੱਥੇ ਮੇਰਾ ਕਬਜ਼ਾ ਹੈਗਾ ਵੈ, ਤੁਸੀਂ ਇੱਥੇ ਚੀਜ਼ ਨੂੰ ਹੱਥ ਨਾ ਲਾਓ ਕਿਸੇ ਨੂੰ ਵੀ। ਏਦਾਂ ਕਿੱਦਾਂ ਕੋਈ ਬੋਲਦਾ ਮੰਮੀ?
ਪੁੱਤ, ਗੁੱਸਾ ਨਹੀਂ ਕਰੀਦਾ। ਤੂੰ ਮੇਰੀ ਅਲਮਾਰੀ 'ਚ ਰੱਖ ਲੈਂਦੀ ਪਰਸ।
ਮੰਮੀ, ਇਹ ਵੀ ਤਾਂ ਮੇਰਾ ਹੀ ਘਰ ਹੈ, ਮੇਰਾ ਹੀ ਹੈ ਸਭ ਕੁਝ।
ਪੁੱਤ, ਜਦੋਂ ਧੀਆਂ ਵਿਆਹੀਆਂ ਜਾਣ ਨਾ, ਫਿਰ ਉਹਨਾਂ ਦਾ ਘਰ, ਉਹ ਘਰ ਪੇਕੇ ਘਰ ਘਰ ਨਹੀਂ ਹੁੰਦਾ, ਉਹਨਾਂ ਦਾ ਘਰ ਫਿਰ ਆਪਣਾ ਸਹੁਰੇ ਘਰ ਹੁੰਦਾ ਵਾ। ਤੇ ਤੂੰ ਕਿਉਂ ਰੱਖਣਾ ਸੀ? ਐਵੇਂ ਆਪਣੇ ਮਨ ਨੂੰ ਦੁਖੀ ਕਰਨ ਡਈ ਆ। ਪਰ ਇੱਕ ਗੱਲ ਮੈਂ ਤੈਨੂੰ ਹੋਰ ਕਵਾਂ, ਉਹਦੀ ਨਾ ਆਦਤ ਜਿਹੜੀ ਹੈ ਨਾ ਪੁੱਤ, ਇੱਧਰ ਉੱਧਰ ਹੱਥ ਮਾਰਨ ਦੀ ਜਾਂ ਸਾਡੀ ਕੋਈ ਚੀਜ਼ ਚੁੱਕਣ ਦੀ, ਉਹਦੀ ਆਦਤ ਨਹੀਂ ਪੁੱਤ, ਉਹਨੂੰ ਤਾਂ ਇਹ ਗੱਲ ਚੰਗੀ ਨਹੀਂ ਲੱਗੀ। ਚੱਲ ਪੁੱਤ, ਇਹਦੇ ਚ ਤੈਨੂੰ ਦਿਲ ਨੂੰ ਲਾਉਣ ਵਾਲੀ ਕੋਈ ਗੱਲ ਨਹੀਂ ਗੀ। ਅਗਲੀ ਦਾ ਘਰ ਆ, ਹੁਣ ਮਾਲਕ ਤੇ ਪੁੱਤ ਉਹ ਹੀ ਆ ਨਾ। ਧੀਆਂ ਪੁੱਤ ਜਦੋਂ ਪਰਾਈਆਂ ਹੋ ਜਾਣ ਨਾ, ਫਿਰ ਪੇਕੇ ਘਰ ਆਪਣਾ ਨਹੀਂ ਰੋਹਬ ਜਗਾਉਂਦੀਆਂ।
ਵਾਹ ਮੰਮੀ ਵਾਹ, ਇੱਕ ਉਮਰ ਇੱਥੇ ਕੱਢੀ ਦੀ ਹੈ, ਹੋਸ਼ ਇੱਥੇ ਸਾਂਭੀ ਦੀ ਹੈ, ਇਸ ਘਰ 'ਚ ਰਾਜ ਕਰੀਦਾ ਰਾਜ। ਜਦੋਂ ਮਰਜ਼ੀ ਉੱਠ ਲਿਆ, ਜਦੋਂ ਮਰਜ਼ੀ ਖਾ ਪੀ ਲਿਆ, ਜਿਵੇਂ ਮਰਜ਼ੀ ਕਰ ਲਿਆ, ਪਾ ਲਿਆ, ਜੋ ਮਰਜ਼ੀ ਸਮਾਨ ਚੁੱਕ ਕੇ ਜਿੱਥੇ ਮਰਜ਼ੀ ਰੱਖ ਲਿਆ, ਆਪਣੇ ਹੱਥਾਂ ਨਾਲ ਇਹ ਘਰ ਨੂੰ ਸਜਾਇਆ ਵਾ। ਤੇ ਅੱਜ ਇਹ ਦਿਨ ਆ ਗਿਆ ਕਿ ਮੈਂ ਆਪਣੀ ਹੀ ਕੋਈ ਚੀਜ਼ ਕਿਤੇ ਨਹੀਂ ਰੱਖ ਸਕਦੀ ਕਿਸੇ ਨੂੰ ਪੁੱਛੇ ਬਿਨਾਂ। ਇਸ ਘਰ ਦੀ ਮਾਲਕਨ ਜਿਵੇਂ ਤੁਸੀਂ ਹੋ, ਉਵੇਂ ਭਰਜਾਈ ਹੈ, ਮੈਂ ਮੰਨਦੀ ਹਾਂ। ਪਰ ਭਰਜਾਈ ਏਦਾਂ ਕਿਉਂ ਕਹਿੰਦੀ ਹੈ ਨਨਾਣ ਨੂੰ ਕਿ ਮੈਨੂੰ ਪੁੱਛੇ ਬਿਨਾਂ ਮੇਰੀ ਚੀਜ਼ ਨੂੰ ਹੱਥ ਨਹੀਂ ਲਾਣਾ, ਮੇਰੀ ਅਲਮਾਰੀ 'ਚ ਹੱਥ ਨਹੀਂ ਲਾਣਾ, ਜਾਂ ਕੋਈ ਚੀਜ਼ ਨੂੰ ਹੱਥ ਨਾ ਲਾਓ, ਛੇੜੋ ਨਾ, ਵੇਖੋ ਨਾ, ਉਂਝ ਨਾ ਕਰੋ, ਇੰਜ ਨਾ ਕਰੋ। ਆ ਕਿੱਦਾਂ ਦੀਆਂ ਗੱਲਾਂ ਮੰਮੀ ਚੱਲ ਪਈਆਂ?
ਪੁੱਤ, ਅੱਜ ਕੱਲ ਸਮਾਂ ਹੀ ਇਹੋ ਜਿਹਾ ਵਾ। ਨੂੰਹ ਧੀ ਜਦੋਂ ਆ ਜਾਂਦੀ ਹੈ ਨਾ, ਉਹ ਫਿਰ ਕਹਿੰਦੀ ਨਾ ਮਾਂ ਦਾ ਘਰ, ਨਾ ਧੀ ਦਾ ਘਰ, ਇਹ ਮੇਰਾ ਹੀ ਘਰ ਆ।
ਪਰ ਮੈਂ ਤਾਂ ਏਦਾਂ ਕਹਿ ਹੀ ਨਹੀਂ ਪਾਉਂਦੀ। ਮੇਰੀਆਂ ਵੀ ਤੇ ਆਂਦੀਆਂ ਨੇ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਸੌਂ ਬਹਿ ਲੈਂਦੀਆਂ ਨੇ, ਕੋਈ ਟਾਈਮ ਘੜੀ ਨਹੀਂ ਵੇਂਹਦੀਆਂ। ਜਦੋਂ ਮਰਜ਼ੀ ਬੈਲ ਖੜਕਾਤੀ ਆ ਗਏ, ਜਦੋਂ ਮਰਜ਼ੀ ਸਾਨੂੰ ਕਮਰੇ ਚੋਂ ਬਾਹਰ ਕੱਢਿਆ ਤੇ ਕਮਰੇ 'ਚ ਆ ਕੇ ਸੌਂ ਲਿਆ। ਮੇਰੇ ਮੂੰਹ 'ਚ ਤੇ ਕਦੀ ਆਵਾਜ਼ ਵੀ ਨਹੀਂ ਨਿਕਲੀ। ਅਸੀਂ ਚੁੱਪ ਕੀਤੇ ਰਹਿ ਜਾਂਦੇ ਵੀ ਕੀ ਕਹੀਏ, ਸੱਸ ਬੋਲਣ ਹੀ ਨਹੀਂ ਦਿੰਦੀ। ਪਰ ਤੁਸੀਂ ਵਾਕਈ ਮਾਂ ਬਣ ਕੇ ਰੱਖਿਆ ਹੋਇਆ ਵੈ।
ਪਰ ਵੇਖ ਲਓ, ਕਬਜ਼ਾ ਨਾ ਭਰਜਾਈ ਨੇ ਕਰ ਲਿਆ ਵਾ ਮੇਰੀਆਂ ਚੀਜ਼ਾਂ ਤੇ ਵੀ। ਦਿਲ ਬੜਾ ਰੋਂਦਾ ਇਸ ਗੱਲੋਂ।
ਚੱਲ ਪੁੱਤ, ਦਿਲ ਨੂੰ ਕਿਉਂ ਰਵਾਉਣਾ? ਕੋਈ ਗੱਲ ਨਹੀਂ, ਇਹ ਧੁਰੋਂ ਆ ਰਹੀ ਹੈ ਚੱਲੀ ਰੀਤ, ਸਭ ਨਾਲ ਏਦਾਂ ਹੀ ਹੁੰਦਾ।
ਦੀਦੀ, ਇਹਦੇ 'ਚ ਗੁੱਸਾ ਕਰਨ ਵਾਲੀ ਕੋਈ ਗੱਲ ਨਹੀਂ ਹੈ। ਵੇਖੋ, ਤੁਹਾਨੂੰ ਵੀ ਪਤਾ ਵਾ, ਮੈਂ ਨਾ ਕੋਈ ਵੀ ਗੱਲ ਨਾ ਆਪਣੇ ਢਿੱਡ 'ਚ ਨਹੀਂ ਰੱਖਦੀ ਤੇ ਨਾ ਹੀ ਮੈਂ ਤੁਹਾਡੀ ਪਿੱਠ ਪਿੱਛੋਂ ਕਦੀ ਕਹੂੰਗੀ ਇਹ ਚੀਜ਼ ਕਿ ਲਓ ਮੇਰੇ ਮਗਰੋਂ ਆਏ, ਆਹ ਚੀਜ਼ਾਂ ਕੀਤੇ, ਜਾਂ ਮੈਂ ਮੰਮੀ ਨੂੰ ਕਹੂੰਗੀ। ਮੈਂ ਬੁਰੀ ਹੋਣਾ ਮਨਜ਼ੂਰ ਕਰਦੀ ਆ, ਪਰ ਨਾ ਮੈਂ ਕਦੀ ਪਿੱਠ ਪਿੱਛੋਂ ਗੱਲ ਨਹੀਂ ਕਰਦੀ। ਵੇਖੋ ਦੀਦੀ, ਮੈਂ ਹੁਣ ਆਪਣੇ ਪੇਕੇ ਘਰੇ ਜਾਂਦੀ ਨਾ, ਮੈਨੂੰ ਪਤਾ ਵਾ ਮੇਰੀਆਂ ਭਾਬੀਆਂ ਵਾ, ਉਹਨਾਂ ਦੇ ਕਮਰੇ, ਉਹਨਾਂ ਦੀ ਲੰਬਾਰੀ, ਉਹਨਾਂ ਨੇ ਕਿਹੜੀ ਚੀਜ਼ ਕਿੱਥੇ ਰੱਖੀ, ਕਿਹੜੀ ਚੀਜ਼ ਨਹੀਂ। ਮੇਰੀ ਇੱਕ ਮਜਾਲ ਨਹੀਂ ਹੁੰਦੀ ਕਿ ਉਹਨਾਂ ਦੀ ਲੰਬਾਰੀ ਤੱਕ ਫੋਲ ਕੇ ਵੇਖ ਲਾਂ ਕਿ ਉਹਨਾਂ ਨੇ ਕਿਹੜੀ ਚੀਜ਼ ਕਿੱਥੇ ਰੱਖੀ, ਕਿੱਥੇ ਨਹੀਂ। ਉਹ ਸਗੋਂ ਖੁਦ ਮੈਨੂੰ ਕਹਿ ਦਿੰਦੀਆਂ ਵਾ ਕਿ ਸਿਮਰਤ, ਤੁਹਾਡੀ ਲੰਬਾਰੀ 'ਚ ਰੱਖ ਲਾ। ਮੈਂ ਕਹਿੰਦੀ, ਨਾ ਭਾਬੀ, ਮੈਂ ਕਿਹੜਾ ਇਹ 'ਚ ਸੋਨਾ ਪਾ ਕੇ ਲਿਆਈ ਆ, ਹੈ ਤੇ ਕੱਪੜੇ ਹੀ ਆ ਚਾਰ, ਕੋਈ ਨਾ ਬਾਹਰ ਹੀ ਪਏ ਰਹਿਣ ਦਿਓ, ਕਿਉਂਕਿ ਮੈਨੂੰ ਪਤਾ ਵਾ ਘਰ ਮੇਰਾ ਵਾ, ਘਰੋਂ ਕਿਤੇ ਨਹੀਂ ਕੋਈ ਚੀਜ਼ ਜਾਂਦੀ। ਤੇ ਰਹੀ ਗੱਲ ਨਾ ਆਹ ਚੀਜ਼ ਜਿਹੜੀ ਤੁਸੀਂ ਕਹਿੰਦੇ ਜੇ ਨਾ,
ਕਬਜ਼ਾ, ਕਬਜ਼ਾ ਕਰ ਲਿਆ।
ਹਾਂ, ਕਬਜ਼ਾ।
ਕਬਜ਼ਾ ਨਹੀਂ ਕੀਤਾ। ਇਹ ਤੁਹਾਨੂੰ ਲੱਗਦਾ ਕਿ ਭਰਜਾਈਆਂ ਆ ਕੇ ਕਬਜ਼ਾ ਕਰ ਲੈਂਦੀਆਂ ਨੇ। ਇਹ ਸਿਆਣਪ ਹੈ ਸਾਡੀ।
ਠੀਕ ਹੈ।
ਇਹਨੂੰ ਤੁਸੀਂ ਗਲਤ ਸਮਝ ਲੈਂਦੇ ਹੋ।
ਠੀਕ ਹੈ। ਤੇ ਰਹੀ ਗੱਲ ਕਬਜ਼ੇ ਦੀ, ਤੁਹਾਨੂੰ ਲੱਗਦਾ ਵਾ ਕਿ ਭਰਜਾਈਆਂ ਆ ਕੇ ਨਾ ਕਬਜ਼ਾ ਕਰ ਲੈਂਦੀਆਂ, ਇਹ ਕਬਜ਼ਾ ਨਹੀਂ ਹੁੰਦਾ ਦੀਦੀ। ਆਹ ਕੀ ਹੁੰਦਾ ਵਾ? ਕਬਜ਼ਾ ਨਹੀਂ ਹੁੰਦਾ, ਕੀ ਹੁੰਦਾ ਵਾ?
ਮੈਂ ਕੋਈ ਤੁਹਾਡੇ ਘਰ ਚ ਆ ਕੇ ਨਾ ਆਪਣਾ ਕਬਜ਼ਾ ਨਹੀਂ ਮਾਰਿਆ ਹੋਇਆ।
ਹਾਂ, ਹਾਂ।
ਇਹ ਮੇਰਾ ਹੱਕ ਹੈ।
ਹੱਕ ਆ, ਠੀਕ ਹੈ।
ਹਾਂ।
ਠੀਕ ਹੈ, ਚਲੋ ਦੀਦੀ, ਤੇ ਰਹੀ ਗੱਲ ਕਬਜ਼ੇ ਦੀ, ਜੇ ਤੁਹਾਨੂੰ ਲੱਗਦਾ ਵਾ ਨਾ ਕਿ ਮੈਂ ਤੁਹਾਡੇ ਘਰ ਤੇ ਆ ਕੇ ਕਬਜ਼ਾ ਕਰ ਲਿਆ, ਮੈਂ ਕਬਜ਼ਾ ਨਹੀਂ ਕੀਤਾ, ਇਹ ਮੇਰਾ ਹੱਕ ਆ। ਵੇਖੋ, ਤੁਸੀਂ ਆਪਣੇ ਸਹੁਰੇ ਘਰੇ ਗਏ ਜੇ, ਤੁਹਾਡਾ ਕਮਰਾ ਵਾ, ਠੀਕ ਆ, ਤੁਹਾਡਾ ਨਹੀਂ ਸੁਭਾਅ ਹੈਗਾ ਇਹੋ ਜਿਹਾ, ਤੁਸੀਂ ਆਪਣੀ ਨਨਾਣਾਂ ਨੂੰ ਜਿੱਥੇ ਕਹਿੰਦੇ ਜੇ ਉੱਥੇ ਕਰਦੇ ਨੇ, ਜਿੱਥੇ ਸਮਾਨ ਰੱਖਿਆ ਉੱਥੇ ਪਿਆ ਕਰ ਦਿੱਤਾ ਕਿ ਆਹ ਕਰ ਲਓ ਤੇ ਆਹ ਕਰ ਲਓ, ਉਹ ਤੁਹਾਡਾ ਆਪਣਾ ਵਾ। ਪਰ ਮੈਨੂੰ ਪਤਾ ਨਾ, ਮੰਨ ਲਓ ਮੇਰੀ ਕੋਈ ਚੀਜ਼ ਗਵਾਚ ਜੇ, ਠੀਕ ਆ, ਰੱਬ ਨਾ ਕਰੇ, ਮੇਰੇ ਕੋਲ ਆਪ ਹੀ ਰੱਖੀ ਜਾਵੇ, ਕਿਉਂਕਿ ਮੇਰਾ ਵੀ ਦਿਮਾਗ ਇੰਨਾ ਤੇਜ਼ ਹੈ ਨਹੀਂ ਕਿ ਮੈਂ ਜਿਹੜੀ ਚੀਜ਼ ਜਿੱਥੇ ਰੱਖੀ ਮੈਂ ਉੱਥੋਂ ਫੜ ਲੂੰਗੀ। ਮੈਂ ਆਪ ਹੀ ਕੋਈ ਚੀਜ਼ ਰੱਖ ਕੇ ਕੋਈ ਭੁੱਲ ਜਾ, ਠੀਕ ਹੈ, ਤੇ ਤੁਸੀਂ ਲੰਬਾਰੀ ਵੇਖੇ, ਮੈਂ ਤੁਹਾਨੂੰ ਵੇਖ ਲਿਆ ਕਿ ਤੁਸੀਂ ਲੰਬਾਰੀ ਡਏ ਜੇ ਫੋਲਣ, ਤੁਸੀਂ ਉਹ ਚੋਂ ਚੀਜ਼ ਮੇਰੀ ਕੋਈ ਗਾਇਬ ਹੋ ਜੇ, ਮੈਂ ਤੇ ਤੁਹਾਡੇ ਤੇ ਸ਼ੱਕ ਕਰਨਾ ਨਾ ਕਿ ਦੀਦੀ ਨੇ ਨਹੀਂ ਕਿਤੇ ਲੈ ਲਈ। ਮੈਂ ਤੁਹਾਨੂੰ ਫੋਨ ਕਰੂੰਗੀ, ਤੁਹਾਨੂੰ ਪੁੱਛੂੰਗੀ, ਮੰਮੀ ਨੂੰ ਕਹੂੰਗੀ, ਮੰਮੀ ਨੇ ਕਹਿਣਾ ਮੈਨੂੰ ਨਹੀਂ ਪਤਾ, ਤੇ ਫੇਰ ਲੜਾਈ ਪੈਣੀ ਨਾ। ਇਸ ਤੋਂ ਚੰਗਾ ਨਾ ਪਹਿਲਾਂ ਭੋਰਾ ਹੋਣਾ ਚੰਗਾ ਵਾ।
ਸਿਆਣੀ ਹੈ ਪੁੱਤ, ਤੇਰੀ ਭਰਜਾਈ ਬੜੀ ਸਿਆਣੀ ਹੈ, ਤੂੰ ਐਵੇਂ ਨਾ ਦਿਲ ਤੇ ਲਾ ਮੇਰੀ ਧੀ।
ਬਹੁਤ ਵਧੀਆ ਗੱਲ ਕਹੀ ਤੁਸੀਂ। ਇਹ ਮੈਨੂੰ ਹੀ ਨਹੀਂ, ਇਹ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਸੀਖ ਹੋਣੀ ਚਾਹੀਦੀ ਹੈ। ਕੁਝ ਨਨਾਣਾਂ ਪਤਾ ਕੀ ਕਰਦੀਆਂ ਹੈਗੀਆਂ ਨੇ ਕਿ <laughs> ਸਿਮਰਤ ਭੱਜ ਗਈ। ਕੁਝ ਨਨਾਣਾਂ ਕੀ ਕਰਦੀਆਂ ਨੇ ਕਿ ਜਦੋਂ ਆਪਣੇ ਪੇਕੇ ਘਰ ਜਾਂਦੀਆਂ ਨਾ, ਤਾਂ ਆਪਣੀਆਂ ਭਰਜਾਈਆਂ ਦੇ ਸਮਾਨ ਤੇ ਬੜਾ ਹੱਕ ਜਤਾਉਂਦੀਆਂ ਨੇ ਕਿ ਅਸੀਂ ਰੱਖ ਲਈਏ, ਅਲਮਾਰੀ ਖੋਲ ਲਈਏ, ਡਰਾਅਰ ਫੋਲ ਲਈਏ, ਤੇ ਚਲੋ ਆਪਣਾ ਹੀ ਸਮਾਨ ਉੱਥੇ ਬਰਾਬਰ ਤੇ ਰੱਖ ਦਿੰਦੀਆਂ ਨੇ। ਪਰ ਗਲਤੀ ਨਾਲ ਦੋਨਾਂ ਚੋਂ ਇੱਕ ਦਾ ਵੀ ਸਮਾਨ ਗਵਾਚ ਜੇ ਨਾ, ਤੇ ਦੋਨਾਂ 'ਚ ਝਗੜਾ ਹੋ ਜਾਂਦਾ ਵੈ, ਇੱਕ ਦੂਜੇ ਤੇ ਉਂਗਲ ਚੁੱਕੀ ਜਾਂਦੀ ਹੈ। ਬੜੇ ਘਰਾਂ 'ਚ ਹੁੰਦੀ ਜੇ ਗੱਲ, ਤੁਸੀਂ ਕਹੋਗੇ ਸਾਡੇ ਘਰ 'ਚ ਨਹੀਂ ਹੁੰਦੀ, ਪਰ ਇਹ ਸੱਚ ਹੈਗੀ ਜੇ ਗੱਲ, ਹੁੰਦੀ ਹੈ।
ਹਾਂ।
ਧੀਆਂ ਦੀਆਂ ਚੀਜ਼ਾਂ ਤੇ ਕੋਈ ਕਬਜ਼ਾ ਨਹੀਂ ਮਾਰ ਸਕਦਾ ਤੇ ਨਾ ਹੀ ਨੂੰਹਾਂ ਦੀਆਂ ਚੀਜ਼ਾਂ ਤੇ ਕੋਈ ਕਬਜ਼ਾ ਮਾਰ ਸਕਦਾ ਵੈ।
ਕੌਣ ਇੱਥੇ ਕੁਝ ਲੈ ਕੇ ਆਇਆ ਸੀ ਜਿਹੜਾ ਨਾਲ ਲੈ ਜਾਏਗਾ? ਬਸ ਨਾ ਗੱਲ ਹੈਗੀ ਹੈ ਸਿਆਣਪ ਦੀ, ਸਮਝਦਾਰੀ ਨਾਲ ਚੱਲੋ।
ਤੇ ਪਿਆਰ ਦੀ।
ਪਿਆਰ ਨਾਲ। ਹਰ ਇਨਸਾਨ ਨੂੰ ਨਾ ਆਪਣੀ ਸਮਝਦਾਰੀ ਨਾਲ ਚੱਲਣਾ ਚਾਹੀਦਾ ਵੈ। ਕਿਸੇ ਤੇ ਉਂਗਲ ਜੋ ਚੁੱਕੀ ਜਾਵੇ, ਉਸ ਤੋਂ ਪਹਿਲਾਂ ਨਾ ਫੂਕ ਫੂਕ ਕੇ ਪੈਰ ਰੱਖੋ। ਇਹ ਸਾਡਾ ਮੈਸੇਜ ਹੈਗਾ ਸੀ ਇੱਕ ਕਿ ਜਦੋਂ ਧੀਆਂ ਪੇਕੇ ਜਾਂਦੀਆਂ ਨੇ, ਉਹਨਾਂ ਨੂੰ ਆਪਣਾ ਸਮਾਨ ਕਿਵੇਂ ਔਰ ਕਿਸ ਤਰ੍ਹਾਂ ਰੱਖਣਾ ਚਾਹੀਦਾ, ਜਾਂ ਕਿ ਇਹ ਆਪਣੀ ਮਾਂ ਨੂੰ ਹੀ ਪੁੱਛ ਲੈਣ ਕਿ ਮੰਮੀ, ਭਾਬੀ ਦੇ ਕਮਰੇ 'ਚ ਰੱਖਣਾ ਜਾਂ ਤੁਹਾਡੇ। ਪੁੱਛਣ ਨਾਲ ਤੁਸੀਂ ਛੋਟੀਆਂ ਨਹੀਂ ਹੋ ਜਾਓਗੀਆਂ, ਇਹਦੇ 'ਚ ਕੁਝ ਗਲਤ ਨਹੀਂ ਹੋਏਗਾ। ਬਸ ਇਸ ਮੈਸੇਜ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਅਗਰ ਮੇਰੇ ਕੋਲ ਤੁਹਾਨੂੰ ਲੱਗੇ ਕਿ ਗਲਤੀ ਹੋ ਗਈ ਹੈ ਤੇ ਪਲੀਜ਼ ਕਮੈਂਟ ਬਾਕਸ ਵਿੱਚ ਦੱਸ ਦੇਣਾ। ਵੀਡੀਓ ਵਧੀਆ ਲੱਗੀ ਹੋਏਗੀ ਤੇ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਅਗਰ ਜ਼ਿਆਦਾ ਵਧੀਆ ਲੱਗੀ ਹੋਏ ਤੇ ਲਿਖ ਦੇਣਾ, ਰੀਟਾ ਦੀਦੀ ਤੁਸੀਂ ਬਹੁਤ ਵਧੀਆ ਐਕਟਿੰਗ ਕਰਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਲੀਜ਼, ਛੋਟੀ ਜਿਹੀ ਬੈਲ ਹੈ, ਬੈਲ ਕਰ ਦਿਆ ਕਰੋ। ਠੀਕ ਹੈ ਜੀ, ਸਾਰੇ ਨੇ ਆਪਣਾ ਧਿਆਨ ਰੱਖੋ, ਦੀਵਾਲੀ ਆ ਗਈ ਹੈ।
ਸਭ ਲਈ ਖੁਸ਼ੀਆਂ ਭਰੀ ਆਵੇ, ਹਰ ਇੱਕ ਦੇ ਘਰ ਖੁਸ਼ੀਆਂ ਆਉਣ।
ਮਕਾਨ ਨੂੰ ਸਾਫ਼ ਕਰਨ ਦੇ, ਕੰਧਾਂ, ਪਰਦੇ ਨਵੇਂ ਲਿਆਉਣ ਦੇ, ਸਭ ਕੁਝ ਕਰਨ ਦੇ, ਕਮ ਸੇ ਕਮ ਆਪਣਾ ਦਿਲ ਸਾਫ਼ ਕਰ ਲਓ। ਹੱਥ ਜੋੜ ਕੇ ਬੇਨਤੀ ਹੈ, ਕਿਸੇ ਦਾ ਦਿਲ ਨਾ ਤੋੜੋ, ਕਿਸੇ ਨਾਲ ਮਾੜਾ ਨਾ ਕਰੋ। ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ ਨਾ, ਤੇ ਦਿਲਾਂ 'ਚ ਖੁਸ਼ੀ ਲਿਆਓ, ਨਾ ਕਿ ਦਿਖਾਵੇ ਦੀ ਲਿਆਓ। ਸਤਿ ਸ਼੍ਰੀ ਅਕਾਲ।